ਦੋਸਤੋ, 9:30 ਵਜੇ ਦਾ ਟਾਈਮ ਹੈ ਰਾਤ ਦਾ। ਮੱਛਰ ਬਹੁਤ ਜ਼ਿਆਦਾ ਹੈ ਤੇ ਪਿਛਲੇ ਕਈ ਦਿਨਾਂ ਤੋਂ ਡੰਗਰਾਂ ਨੂੰ ਬਹੁਤ ਪਰੇਸ਼ਾਨ ਕਰ ਰਿਹਾ ਸੀ। ਅੱਜ ਅਸੀਂ ਮਾਰਕੀਟ ਦੇ ਵਿੱਚੋਂ ਇੱਕ ਪ੍ਰੋਡਕਟ ਲੈ ਕੇ ਆਏ, ਜਿਹਦੇ ਬਾਰੇ ਕਾਫੀ ਸੁਣਿਆ ਸੀ, ਪਰ ਸਾਨੂੰ ਇਹ ਸੀ ਕਿ ਸ਼ਾਇਦ ਇਹ ਓਪਨ ਏਰੀਏ ਦੇ ਵਿੱਚ ਰਿਜ਼ਲਟ ਜਿਹੜਾ ਇਹ ਨਹੀਂ ਦਊਗਾ। ਸੋ ਅੱਜ ਅਸੀਂ ਯੂਜ਼ ਕੀਤਾ। ਅੱਜ ਸਾਡੇ ਜਾਨਵਰ 10-15 ਦਿਨਾਂ ਬਾਅਦ ਰਾਤ ਨੂੰ ਬੈਠੇ ਨੇ, ਨਹੀਂ ਤਾਂ ਇੰਨਾ ਟਾਈਮ ਦੇ ਵਿੱਚ ਤਾਂ ਦਗੜ ਦਗੜੀ ਹੁੰਦੀ ਆ ਰਾਤ ਨੂੰ, ਕਿਉਂਕਿ ਮੱਛਰ ਬਹਿਣ ਨਹੀਂ ਦਿੰਦਾ ਬਿਲਕੁਲ ਵੀ। ਇਹ ਦੇਖੋ, ਬਿਲਕੁਲ ਬੈਠੇ ਨੇ ਡੰਗਰ, 2 ਘੰਟੇ ਹੋ ਗਏ ਬੈਠਿਆਂ ਨੂੰ ਔਰ ਸਾਰੀ ਰਾਤ ਹੀ ਬੈਠੇ ਰਹਿਣਗੇ। ਆਹ ਦੇਖੋ ਜੀ, ਅਸੀਂ ਆ ਨਾ ਅਗਰਬੱਤੀਆਂ ਲਾਈਆਂ ਨੇ ਇੱਦਾਂ ਜਾਲੀ ਦੇ ਨਾਲ ਸਾਈਡ 'ਚ, ਪੰਜ ਅਗਰਬੱਤੀਆਂ। ਜਦੋਂ ਮੁੱਕ ਜਾਣਗੀਆਂ, ਰਾਤ ਨੂੰ ਫਿਰ ਲਾ ਦਾਂਗੇ। ਇਹ ਮੈਨੂੰ ਲੱਗਦਾ 12 ਵਜੇ ਤੱਕ ਚੱਲ ਜਾਣਗੀਆਂ, ਉਦੋਂ ਬਾਅਦ ਫਿਰ ਲਾ ਦਾਂਗੇ। ਬਹੁਤ ਵਧੀਆ ਰਿਜ਼ਲਟ ਹੈ। ਆਹ ਅਗਰਬੱਤੀ ਹੈ, ਮੱਛਰ ਨੇੜੇ ਵੀ ਨਹੀਂ ਲੱਗਦਾ, ਡੰਗਰ ਪੂਰਾ ਆਰਾਮ ਨਾਲ ਰੈਸਟ ਕਰਦੇ ਨੇ।